ਫਗਵਾੜਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਗੁਰਾਇਆਂ ਦੇ ਸ਼੍ਰੀ ਹਨੂਮੰਤ ਇੰਟਰਨੈਸ਼ਨਲ ਸਕੂਲ ਦੀ ਬੱਸ ਫਗਵਾੜਾ ਦੇ ਪਿੰਡ ਖੇੜਾਂ ਤੋਂ ਪਿੰਡ ਮੋਲੀ ਦੀ ਸੜਕ ਤੇ ਖੇਤਾਂ ਵਿੱਚ ਪਲਟ ਗਈ, ਜਿਸ ਨਾਲ ਸਕੂਲ ਬੱਸ ਦੇ ਡਰਾਈਵਰ ਯੋਗੇਸ਼ ਕੁਮਾਰ ਅਤੇ ਕੰਡਕਟਰ ਜ਼ਖਮੀ ਹੋ ਗਏ, ਜਦਕਿ ਬੱਸ ਵਿੱਚ ਸਵਾਰ ਦੋ ਬੱਚੇ ਬਾਲ-ਬਾਲ ਬਚ ਗਏ। ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੀ ਹਨੂਮੰਤ ਇੰਟਰਨੈਸ਼ਨਲ ਸਕੂਲ ਦੀ ਬੱਸ ਦੇ ਡਰਾਈਵਰ ਯੋਗੇਸ਼ ਕੁਮਾਰ ਨੇ ਦੱਸਿਆ ਕਿ ਸਾਹਮਣੇ ਤੋਂ ਆ ਰਹੀ ਫਗਵਾੜਾ ਦੇ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੀ ਬੱਸ ਦਾ ਚਾਲਕ ਬੱਸ ਨੂੰ ਬੜੀ ਹੀ ਤੇਜ਼ ਰਫ਼ਤਾਰ ਨਾਲ ਲੈ ਕੇ ਆ ਰਿਹਾ ਸੀ ਤੇ ਜਿਸ ਕਾਰਨ ਉਹ ਜਦੋਂ ਬੱਸ ਸਾਈਡ ਤੇ ਕਰਨ ਲੱਗਾ ਤਾਂ ਉਸ ਦੀ ਬੱਸ ਖੇਤਾਂ ਵਿੱਚ ਪਲਟ ਗਈ। ਉਧਰ ਕੈਂਬਰਿਜ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਬੱਸ ਦੇ ਚਾਲਕ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਸ ਦੀ ਬੱਸ ਵਿੱਚ 6 ਤੋਂ 7 ਦੇ ਕਰੀਬ ਬੱਚੇ ਮੌਜੂਦ ਸਨ ਤੇ ਉਹ ਬੱਸ ਨੂੰ ਬੜੀ ਹੀ ਘੱਟ ਸਪੀਡ ਤੇ ਲਿਆ ਰਿਹਾ ਸੀ, ਜਦਕਿ ਸਾਹਮਣੇ ਤੋਂ ਆ ਰਹੀ ਦੂਸਰੇ ਸਕੂਲ ਦੀ ਬੱਸ ਦਾ ਚਾਲਕ ਬੱਸ ਨੂੰ ਤੇਜ਼ ਰਫ਼ਤਾਰ ਨਾਲ ਲਿਆ ਰਿਹਾ ਸੀ, ਜਿਸ ਕਾਰਨ ਬੱਸ ਦਾ ਸੰਤੁਲਨ ਵਿਗੜਨ ਨਾਲ ਖੇਤਾਂ 'ਚ ਪਲਟ ਗਈ। ਇਸ ਦੌਰਾਨ ਬੱਸ ਵਿੱਚ ਸਵਾਰ ਮਹਿਲਾ ਸਟਾਫ ਨੇ ਕਿਹਾ ਕਿ ਹਾਦਸੇ ਵਿੱਚ ਬੱਸ ਵਿੱਚ ਸਵਾਰ 6 ਤੋਂ 7 ਬੱਚਿਆਂ ਦਾ ਬਚਾਅ ਹੋ ਗਿਆ। ਸੁਲਤਾਨਪੁਰ ਲੋਧੀ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਮੇਰਾ ਨਾਮ ਹਿਮਰਾਜ ਆ।
ਹੇਮਰਾਜ ਜੀ, ਕੀ ਮਾਮਲਾ ਕੀ ਹੈ ਸਾਰਾ ਜਿਹੜਾ ਇੱਕ ਬੱਸ ਪਲਟੀ ਹੈ?
ਮਾਮਲਾ ਜੀ, ਮੈਂ ਘਰ ਖਾਣਾ ਖਾ ਰਿਹਾ ਸੀ ਤੇ ਫੋਨ ਆ ਗਿਆ ਹਨੂਮਤ ਸਕੂਲ ਵਾਲੇ ਕਨੈਕਟਰ ਦਾ ਕਿ ਸਾਡੀ ਸਕੂਲ ਦੀ ਬੱਸ ਇੱਥੇ ਖਿਆ ਮੌਲੀ ਰੋਡ ਤੇ ਪਲਟ ਗਈ ਹੈ ਭਾਜੀ।
ਅੱਛਾ। ਹਾਂਜੀ।
ਜਦ ਮੈਂ ਕਿਹਾ ਮੇਰਾ ਬੱਚਾ ਇਸ ਵਿੱਚ ਪੜ੍ਹਦਾ ਆ, ਮੈਂ ਖਾਣਾ ਛੱਡ ਕੇ ਇੱਕਦਮ ਦੌੜਾ ਜਾਂ ਇੱਥੇ ਕਿ ਬੱਸ ਪੂਰੀ ਪਲਟੀ ਪਈ, ਬੱਚਾ ਮੇਰਾ ਬਚਾ।
ਹਾਂਜੀ।
ਹਨੂਮਤ ਸਕੂਲ ਦਾ ਡਰਾਈਵਰ ਆ, ਉਹਦੇ ਕੰਨ ਵੱਢ ਹੋਇਆ ਦਾ, ਜਿਹੜਾ ਕਨੈਕਟਰ ਆ ਉਹਦੀ ਬਾਂਹ ਮੇਰਾ ਟੁੱਟ ਗਈ ਹੈ ਜੀ।
ਇਹ ਹੋਇਆ ਕਿੱਦਾਂ?
ਇਹ ਦੋਨਾਂ ਨੂੰ ਮੈਂ ਛੱਡ ਕੇ ਨਰੂਲੇ ਹਸਪਤਾਲ ਛੱਡ ਕੇ ਆਇਆ ਜੀ।
ਹਾਂਜੀ।
ਇਹਨਾਂ ਇਹ ਡਰਾਈਵਰ ਕੈਮਰੇ ਦਾ ਬੜੀ ਸਪੀਡ ਨਾਲ ਕਹਿੰਦੇ ਆ ਰਿਹਾ ਸੀ, ਲਾਈਟਾਂ ਫੁੱਲ ਗਈਆਂ ਜੀ। ਇਹਨੂੰ ਕਈਆਂ ਨੇ ਕਿਹਾ ਵੀ ਹੌਲੀ ਚੱਲਿਆ ਕਰ, ਪਰ ਇਹ ਅੱਜ ਕੀ ਆਇਆ ਉਹਨਾਂ ਦੇ।
ਸਰ, ਕੋਈ ਨਸ਼ਾ ਵਗੈਰਾ ਵੀ ਕੀਤਾ ਡਰਾਈਵਰ ਨੇ?
ਉਹਨੂੰ ਸ਼ਕਲ ਲੱਗਦੀ ਜੀ, ਪੂਰਾ ਕੁਝ ਖਾਧਾ ਪੀਤਾ ਨਹੀਂ ਜੋ ਸ਼ਕਲ ਲੱਗਦੀ ਪਈ ਇਹਦੀ, ਖਾਧਾ ਪੀਤਾ ਲੱਗਦਾ।
ਹਾਂਜੀ, ਖਾਧਾ ਪੀਤਾ। ਅਤੇ ਬੱਚੇ ਕਿੰਨੇ ਸੀਗੇ ਟੋਟਲ?
ਬੱਚੇ ਸੀਗੇ ਦੋ ਸਾਡੇ ਉਸ ਬੱਸ ਸੀਗੇ ਹਨੂਮਤ ਵਾਲੇ ਚ, ਬੱਚੇ ਜਿਹੜੇ ਚ ਵੀ ਹੈਗੇ ਆ ਸਕੂਲ ਚ।
ਕੋਈ ਸੱਟਾਂ ਬੱਚਿਆਂ ਦੇ ਕਿੰਨੀਆਂ ਕੁ?
ਸੱਟਾਂ ਬੱਚਿਆਂ ਬਚਾਅ ਹੋ ਗਿਆ ਜੀ। ਮੇਰਾ ਬੱਚਾ 14 ਸਾਲ ਦਾ ਜੀ, ਮੇਰਾ ਜ਼ਮੀਨ ਪੈਰ ਤੋਂ ਨਿਕਲ ਗਈ।
ਹਾਂਜੀ। ਹਾਂਜੀ। ਕਿੱਥੇ ਰਹਿੰਦੇ ਜੀ ਆਪਾਂ?
ਆਪਾਂ ਖੇੜੇ ਜੀ।
ਖੇੜੇ ਪਿੰਡ। ਅਤੇ ਕਿੱਦਾਂ ਮਤਲਬ ਕਿ ਇਹ ਪਲਟਣ ਦਾ ਕੋਈ ਕਾਰਨ?
ਪਲਟਣ ਕਾਰਨ ਸਿਰਫ ਇਹ ਕੈਮਰੇ ਸਕੂਲ ਦਾ ਬਹੁਤ ਸਪੀਡ ਨਾਲ ਸੀ।
ਇਹ ਉਹ ਕੈਮਰੇ ਵਾਲੀ ਸੀ ਅਤੇ ਇਹ ਕੈਮਰੇ ਵਾਲੀ, ਇਹ ਤੇਜ਼ ਸੀ।
ਉਹ ਹਨੂਮਤ ਵਾਲੇ ਜੀ, ਇਹ ਕੈਮਰੇ ਵਾਲੇ ਦੀ ਆ, ਬਹੁਤ ਫਾਸਟ ਸੀ ਕਹਿੰਦੇ। ਬੱਚੇ ਚ ਰੋਂਦੇ ਪਏ ਵਿਚਾਰੇ ਇਹ ਸਕੂਲ ਦੇ ਵੀ।
ਅਤੇ ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ?
ਨਾ ਦੇਖੋ ਜੀ, ਬੱਸ ਸਾਹਮਣੇ ਦੇਖੋ, ਬੱਸ ਦੀ ਬਣਾਓ ਵੀਡੀਓ, ਪਲਟੀ ਪਈ ਆ। ਕਨੈਕਟਰ ਜਾਈ ਮੇਰੇ ਬਾਂਹ ਦੀ ਫ੍ਰੈਕਚਰ ਹੋ ਗਈ ਆ, ਡਰਾਈਵਰ ਦੇ ਕੰਨ ਦੇ ਨਾਲ ਉਹ ਤੇ ਪਾਟ ਗਿਆ ਜੀ ਉਹਦਾ।
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਹਾਂਜੀ।
ਜੋਗੇਸ਼ ਕੁਮਾਰ ਜੀ।
ਹਾਂਜੀ, ਅਤੇ ਮਾਮਲਾ ਕੀ ਹੈ ਜਿਹੜਾ ਇੱਕ ਤੁਸੀਂ ਇੱਥੇ ਮਤਲਬ ਕਿ ਹੋਸਪਿਟਲ 'ਚ ਆਏ ਆ?
ਅਸੀਂ ਸਰ ਮੋਹਾਲੀ ਤੋਂ ਖੇੜਾ ਰੋਡ ਨੂੰ ਆ ਰਹੇ ਸੀਗੇ ਅਤੇ ਮੂਹਰੇ ਸਰ ਬੱਸ ਆ ਰਹੀ ਸੀ ਕੈਂਬਰਿਜ ਸਕੂਲ ਦੀ,
ਹਾਂਜੀ। ਹਾਂਜੀ।
ਅਤੇ ਉਹ ਸਰ ਗੱਡੀ ਬਹੁਤ ਤੇਜ਼ ਆ ਰਹੀ ਸੀ। ਅਸੀਂ ਉਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਰੋਕੀ, ਪਰ ਉਹਨਾਂ ਨੇ ਗੱਡੀ ਦੀ ਬ੍ਰੇਕ ਨਹੀਂ ਮਾਰੀ ਅਤੇ ਫਰੰਟ ਲਾਈਟਾਂ ਜਗਾ ਦਿੱਤੀਆਂ ਸਾਨੂੰ ਟੇਕ ਓਵਰ ਕਰਨ ਲਈ।
ਹਾਂਜੀ।
ਅਤੇ ਅਸੀਂ ਗੱਡੀ ਵੀ ਬਚਾਉਣ ਦੀ ਖਾਤਰ, ਕਿਉਂਕਿ ਸਾਡੀ ਗੱਡੀ ਅਸੀਂ ਉੱਧਰ ਨੂੰ ਕੱਟੀ ਅਤੇ ਗੱਡੀ ਸਾਡੀ ਸਾਈਡ 'ਤੇ ਬਹਿ ਗਈ ਖਤਾਂ
ਅਤੇ ਤੁਸੀਂ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ?
ਸਰ, ਅਸੀਂ ਮੌਲੀ ਤੋਂ ਖੇੜੇ ਨੂੰ ਆ ਰਹੇ ਸੀਗੇ।
ਖੇੜੇ ਨੂੰ ਆ ਰਹੇ। ਬੱਚੇ ਕਿੰਨੇ ਸੀਗੇ?
ਬੱਚੇ ਸਰ ਦੋ ਸੀਗੇ ਗੱਡੀ 'ਚ।
ਠੀਕ ਠਾਕ ਆ ਬੱਚੇ?
ਬੱਚੇ ਸੇਫ ਹੈ ਜੀ, ਬੱਚਿਆਂ ਦਾ ਬਚਾਅ ਹੈ।
ਅਤੇ ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੋਗੇਸ਼ ਕੁਮਾਰ ਹੈ ਜੀ।
ਕਿੱਥੇ ਰਹਿੰਦੇ ਆਪਾਂ?
ਸਰ, ਮੈਂ ਛੋਟਾ ਰੁੜਕੇ ਰਹਿੰਦਾ, ਰੁੜਕਾ ਖੁਰਦ, ਰੁੜਕਾ ਖੁਰਦ ਮੇਰਾ ਪਿੰਡ ਹੈ ਜੀ।
ਹੈਂ ਜੀ? ਹਾਂਜੀ।
ਹਾਂਜੀ।
ਅਤੇ ਗੱਡੀ ਪਲਟਣ ਦਾ ਕਾਰਨ?
ਸਰ, ਸਕੂਲ ਦੀ ਇੱਕ ਬੱਸ ਆ ਰਹੀ ਸੀ ਮੂਹਰੇ।
ਹਾਂਜੀ।
ਠੀਕ ਹੈ ਜੀ, ਅਤੇ ਉਹ ਬੜੀ ਸਪੀਡ 'ਚ ਆਈ ਸੀਗੀ, ਰੈਸ਼ ਡਰਾਈਵ 'ਚ ਆ ਰਹੀ ਸੀ ਅਤੇ ਅਸੀਂ ਉਹਨੂੰ ਬਚਾਉਣ ਦੀ ਖਾਤਰ ਸਰ ਅਸੀਂ ਗੱਡੀ ਸਾਈਡ 'ਤੇ ਕੀਤੀ ਅਤੇ ਉਹਦੇ ਸਾਈਡ ਮਾਰੀ ਸਾਨੂੰ।
ਅਤੇ ਤੁਹਾਡੇ ਨਾਲ ਕਿੰਨੇ ਬੱਚੇ ਸੀ?
ਸਾਡੇ ਨਾਲ ਸਰ ਦੋ ਬੱਚੇ ਸੀ।
ਅਤੇ ਤੁਸੀਂ ਨਾਲ ਤੁਹਾਡੇ ਕੀ ਨਾਮ ਉਹਨਾਂ ਦਾ ਕੰਡਕਟਰ ਦਾ?
ਨਾਲ ਮੇਰੇ ਕੰਡਕਟਰ ਸੀਗਾ ਜੀ। ਉਹਨਾਂ ਦਾ ਨਾਮ ਰੌਕੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਉਹ ਸੰਗਰੂੰਦੀ ਦਾ ਜੀ ਰਹਿਣ ਵਾਲਾ।
ਹਾਂਜੀ। ਅਤੇ ਉਹ ਬੱਸ 'ਚ ਕਿੰਨੇ ਬੱਚੇ ਸੀਗੇ?
ਉਹਨਾਂ ਦੀ ਬੱਸ 'ਚ ਤਕਰੀਬਨ 15, 10 ਤੋਂ 15 ਬੱਚੇ ਸੀਗੇ ਜੀ, 15 ਹਾਂ ਬੱਚੇ ਸੀਗੇ।
ਠੀਕ। ਅਤੇ ਬੱਚੇ ਸੇਫ ਆ ਸਾਰੇ?
ਹਾਂਜੀ, ਬੱਚੇ ਸੇਫ ਆ ਜੀ।
ਦੀਪ ਸਿੰਘ।
ਹਾਂ, ਕੀ ਕਿੱਥੋਂ ਮਤਲਬ ਕਿ ਤੁਸੀਂ ਜਾ ਰਹੇ ਸੀਗੇ?
ਇਹ ਅਸੀਂ ਸਕੂਲੋਂ ਪਿੰਡ ਨੂੰ ਜਾ ਰਹੇ ਸੀ, ਪਿੰਡ ਸਾਡਾ ਡੱਲੇਵਾਲ।
ਅਤੇ ਕਿਹੜੇ ਸਕੂਲ ਪੜ੍ਹਦੇ ਬੇਟਾ?
ਕੈਂਬਰੇਜ।
ਕੈਮਰੇ ਸਕੂਲ ਤੋਂ। ਇਹ ਹੋਇਆ ਕਿੱਦਾਂ ਐਕਸੀਡੈਂਟ? ਤੁਸੀਂ ਤਾਂ ਵਿੱਚ ਸੀਗੇ ਬੱਸ ਦੇ।
ਹਾਂਜੀ, ਇਹ ਬੱਸ ਸਾਡੇ ਵਾਲੀ ਸਿੱਧੀ ਆਈ, ਉਹ ਵੀ ਸਿੱਧੀ ਆਈ, ਇੱਥੇ ਕੁ ਆਈ ਸੀ ਬੱਸ। ਬੱਸ ਉਹ ਹੁਣ ਕਹਿਣ ਲੱਗ ਪਿਆ ਕਿ ਬ੍ਰੇਕ ਲਾਈ, ਪਰ ਬੱਸ ਬ੍ਰੇਕ ਨਹੀਂ ਲਾਈ, ਸਿੱਧੀ ਆਈ, ਸਿੱਧੀ ਆ ਕੇ ਉਹ ਉਹਦੇ ਵਿੱਚ ਮਾਰੀ, ਹਲਕੀ ਜਿਹੀ ਵੱਜੀ ਤੇ ਪਲਟ ਗਈ।
ਉਹ ਪਲਟ ਗਈ।
ਹਾਂਜੀ।
ਕਸੂਰ ਕਿਹਦਾ ਵਾ ਦੋਵਾਂ ਦਾ?
ਕਸੂਰ ਤਾਂ ਹੁਣ ਨਹੀਂ ਇੰਨਾ ਕੁਛ ਕਹਿ ਸਕਦੇ ਆਪਾਂ।
ਕੋਈ ਨਸ਼ਾ ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ ਡਰਾਈਵਰ ਨੇ?
ਨਹੀਂ ਨਹੀਂ, ਡਰਾਈਵਰ ਨੇ ਸੌਖੇ ਸਰ, ਉਹ ਡਰਾਈਵਰ ਨੇ ਸਹੀ ਸੀ।
ਹੈਂ ਜੀ? ਡਰਾਈਵਰ ਸਹੀ ਹੈ ਤੁਹਾਡਾ?
ਹਾਂਜੀ।
ਅਤੇ ਤੁਸੀਂ ਮਤਲਬ ਕਿ ਡੱਲੇ ਪਿੰਡ ਜਾ ਰਹੇ ਸੀ? ਅਤੇ ਕਿੰਨੇ ਕੁ ਬੰਦੇ ਡੱਲੇਵਾਲ ਜਾ ਰਹੇ, ਕਿੰਨੇ ਕੁ ਬੰਦੇ ਆਪਣੇ ਜ਼ਖਮੀ ਹੋਏ, ਕੁਛ ਪਤਾ?
ਹਾਂਜੀ, ਡੱਲੇਵਾਲ। ਨਹੀਂ, ਜ਼ਖਮੀ ਨਿਆਣਾ ਕੋਈ ਨਹੀਂ ਹੋਇਆ, ਡਰਾਈਵਰ ਤੇ ਕੰਡਕਟਰ ਹੋਇਆ ਵਾ।
ਡਰਾਈਵਰ ਅਤੇ ਕੰਡਕਟਰ। ਕਿਹੜੀ ਬੱਸ ਦੇ ਹੋਏ ਡਰਾਈਵਰ ਕੰਡਕਟਰ?
ਦੂਜੀ ਬੱਸ ਦੇ।
ਹੈਂ ਜੀ? ਉਹ ਕਿਹੜੀ ਬੱਸ ਆ?
ਦੂਜੀ ਬੱਸ ਦੇ।
ਕਿੱਥੇ ਦੇ?
ਉਹ ਸ਼੍ਰੀ ਹਨੂੰਮੰਤ।
ਹਨੂੰਮੰਤ ਦੇ। ਉਹਦੇ ਹੋਏ ਆ ਜਾਂ?
ਹਾਂਜੀ।
ਅਤੇ ਉਹ ਤੇਜ਼ ਸੀਗੇ ਕਿ ਇਹ ਤੇਜ਼ ਸੀਗੇ?
ਉਹ ਤੇਜ਼ ਸੀ, ਸਾਡੀ ਥੋੜ੍ਹੀ ਹੌਲੀ ਸੀ।
ਠੀਕ।
ਜਸਵਿੰਦਰ ਸਿੰਘ ਜੀ, ਜੋ ਕਿ ਮੇਰੀ ਬੱਸ ਵਾ 43 ਦੀ ਸਪੀਡ ਆ ਨੈਟ ਤੇ, ਸਪੀਡ ਚੈੱਕ ਕਰ ਸਕਦੇ ਆ ਕਿ ਮੈਂ ਹੌਲੀ ਸੀ।
ਹਾਂਜੀ। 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 ਨਹੀਂ। ਅਤੇ ਸਰ ਐਕਸੀਡੈਂਟ ਹੋਇਆ ਕਿੱਦਾਂ ਹੈ?
ਕਿਉਂ ਜਿਹੜੀ ਮੋਹਰੇ ਗੱਡੀ ਸੀ ਉਹ ਤੇਜ਼ ਸੀ, ਉਹਦਾ GPS check ਕਰੋ।
ਅੱਛਾ ਜੀ। ਅਤੇ ਤੁਸੀਂ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ ਬੱਚੇ ਆਪਣੇ?
ਅਸੀਂ ਜੀ ਫਗਵਾੜੇ ਤੋਂ ਲੈ ਕੇ ਡੱਲੇਵਾਲ ਤੱਕ ਜਾਣਾ।
ਹਾਂਜੀ, ਡੱਲੇਵਾਲ ਤੱਕ। ਕਿੰਨੇ ਕਿੰਨੇ ਬੱਚੇ ਸਰ ਵਿੱਚ?
ਸਾਨੂੰ ਪਤਾ ਇਹ ਰੋਡ ਸਿੰਗਲ ਵਾ। ਹੁਣ ਤਾਂ ਸੀਗੇ 8, 7-8 ਸੀ।
ਅੱਠ ਸੀ। ਹਾਂ, ਡੱਲੇ ਵਾਲੇ ਹੀ ਸਾਰੇ ਸੀਗੇ?
ਨਾ, ਨਿਹਾਲਗੜ੍ਹ ਸੀ, ਮੌਲੀ ਸੀ।
ਹਾਂਜੀ।
ਨਿਹਾਲਗੜ੍ਹ, ਮੌਲੀ, ਫਿਰ ਬਾਕੀ ਹੋਰ ਜਗ੍ਹਾ ਤੇ ਸੀ, ਤੇ ਇਸ ਕਰਕੇ ਅਸੀਂ ਆਪਣੇ ਹਿਸਾਬ ਨਾਲ ਚੱਲੀਦਾ।
ਅਤੇ ਮੂਹਰੇ ਕਿਹੜੀ ਬੱਸ ਸੀਗੀ ਜੀ?
ਇਹ ਹਨੂਮੰਤ ਵਾਲਿਆਂ ਦੀ ਸੀ, ਉਹਨਾਂ ਨੂੰ ਫੋਨ ਵੀ ਅਸੀਂ ਕੀਤਾ।
ਇਹ ਆ ਰਹੇ ਸੀ ਉੱਥੋਂ ਇੱਧਰੋਂ ਆ?
ਇਹ ਮੋਹਰੇ ਆਉਂਦੇ ਸੀ।
ਤੇਜ਼ ਸੀ?
ਇਹ ਤੇਜ਼ ਸੀਗੀ, ਇਹਦਾ GPS check ਕਰ ਲਓ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ ਡਰਾਈਵਰ?
ਨਹੀਂ, ਅਸੀਂ ਕੋਈ ਨਸ਼ਾ ਨਹੀਂ ਚੈੱਕ ਕਰਦੇ ਜੀ।
ਨਹੀਂ, ਉਹਨਾਂ ਨੇ ਤਾਂ ਨਹੀਂ ਕੀਤਾ?
ਨਾ ਸਿਮਰਨ, ਅਸੀਂ ਉਹਨਾਂ ਦੇ ਕਹਿ ਨਹੀਂ ਸਕਦੇ। ਹਾਂ, ਅਸੀਂ ਉਹਨਾਂ ਸਕੂਲ 'ਚ ਫੋਨ ਮਾਰ ਕੇ ਅਸੀਂ ਦੱਸਤਾ ਭਾਈ ਇੱਦਾਂ ਤਾਂ ਗੱਲ ਹੋਈ।
ਅਤੇ ਉਹਨਾਂ ਦੇ ਕਿੰਨੇ ਬੱਚੇ ਸੀ, ਕੁਛ ਪਤਾ?
ਉਹਨਾਂ ਦੋ ਬੱਚੇ ਸੀ।
ਠੀਕ ਆ ਬੱਚੇ ਉਹਨਾਂ ਦੇ ਵੀ?
ਬੱਚੇ ਠੀਕ ਆ, ਬੱਚੇ ਅਸੀਂ ਭੇਜਤੇ ਆ।
ਇਹ ਕਿੰਨੇ ਕੁ ਵਜੇ ਹੋਇਆ ਸਰ?
ਆਹ ਹੁਣੇ ਹੋਇਆ, ਥੋੜ੍ਹੇ ਚਿਰ ਹੋਇਆ।
ਹਾਂਜੀ, ਕੀ ਇਹ ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਮੈਡਮ?
ਮੈਂ ਤਾਂ ਭਾਜੀ ਨਾ ਜਿੱਦਾਂ ਬੱਚਾ ਸੀਗਾ ਸੁੱਤਾ ਤੇ ਮੈਂ ਉਹਨੂੰ ਇਦਾਂ ਦੇਖਦੀ ਸੀ, ਬੈਗ ਸਿੱਧਾ ਕਰ ਦੇਵਾਂ।
ਹਾਂਜੀ।
ਉਹ ਤਾਂ ਉਦੋਂ ਹੀ ਪਤਾ ਲੱਗਾ ਆ ਜਦੋਂ ਤੇਜ਼ ਆਉਂਦੀ ਸੀਗੀ ਉਹਨਾਂ ਦੀ ਬੱਸ, ਤਾਂ ਇਹਨਾਂ ਨੇ ਵੀ ਰੋਕ ਲਈ ਉਹਨਾਂ ਦੀ ਬੱਸ ਚੱਲਦੀ ਸੀ ਜਦੋਂ ਪਲਟ ਗਈ ਆ।
ਕੋਈ ਨਸ਼ਾ ਵਗੈਰਾ ਕੀਤਾ ਡਰਾਈਵਰ ਨੇ ਕਾ?
ਐਦਾ ਤਾਂ ਨਹੀਂ ਪਤਾ ਨਾ ਸਾਨੂੰ।
ਹਾਂਜੀ, ਕਿੰਨੇ ਬੱਚੇ ਸੀਗੇ ਇਸ ਬੱਸ 'ਚ?
ਸਾਡੀ ਬੱਸ ਵਿੱਚ ਸੱਤ ਸੀ, ਉਹਨਾਂ ਦੀ ਬੱਸ ਵਿੱਚ ਦੋ ਬੱਚੇ ਸੀ।
ਦੋ ਬੱਚੇ। ਨੁਕਸਾਨ ਕਿਹਦਾ ਹੋਇਆ?
ਹਾਂਜੀ?
ਜ਼ਿਆਦਾ ਨੁਕਸਾਨ ਕਿਹਦਾ ਹੋ ਗਿਆ?
ਨੁਕਸਾਨ ਤਾਂ ਉਹਨਾਂ ਦੀ ਬੱਸ ਦਾ ਹੀ ਹੋਇਆ।
ਅਤੇ ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ ਜੀ।
ਡਰਾਈਵਰ ਵਗੈਰਾ ਜਾਂ ਕੰਡਕਟਰ?
ਉਹਨਾਂ ਦਾ ਡਰਾਈਵਰ ਹੋਇਆ।
ਕੰਡਕਟਰ ਵੀ ਹੋਇਆ?
ਕੰਡਕਟਰ ਕੰਡਕਟਰ ਠੀਕ ਸੀਗਾ ਉਹਨਾਂ ਦਾ।
ਹਾਂਜੀ, ਕੰਡਕਟਰ ਵੀ।
ਤੇ ਉਹ ਜਿੱਦਾਂ ਬੱਚੇ ਅਸੀਂ ਕੱਢੇ ਆ ਜਾ ਕੇ ਫਟਾਫਟ, ਬੱਸ ਸਾਡੀ ਤਾਂ ਰੁਕ ਗਈ ਸੀ, ਉਹਨਾਂ ਦੀ ਚੱਲਦੀ ਸੀਗੀ ਬੱਸ ਜਦੋਂ ਪਲਟੀ ਆ।
ਉਹ ਤੇਜ਼ ਰਫ਼ਤਾਰ ਸੀਗੀ?
ਹਾਂਜੀ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਜੀ ਡੱਲੇਵਾਲ।
ਡੱਲੇਵਾਲ ਜਾ ਰਹੇ।
ਹਾਂਜੀ, ਮੋੜੀ ਹਾਂਜੀ, ਨਿਹਾਲਗੜ੍ਹ ਦਾ ਬੱਚਾ ਸੀ, ਉਹ ਮੋੜੀ ਦਾ ਬੱਚਾ ਸੀਗਾ ਤੇ ਬਾਕੀ ਡੱਲੇਵਾਲ ਦੇ ਬੱਚੇ।
ਬੱਚੇ ਛੱਡਣ ਜਾ ਰਹੇ ਸੀ? ਹਾਂ। ਹਾਂਜੀ। ਬੱਚੇ ਠੀਕ ਹੈ ਸਾਰੇ?
ਹਾਂਜੀ, ਸਾਰੇ ਬੱਚੇ ਠੀਕ ਉਹਨਾਂ।